ਕਿਹਨੂੰ ਕਿਸ ਵਿਸ਼ੇ ਤੇ ਮੰਗ ਪੱਤਰ ਦਿੱਤਾ?
ਅਸੀਂ ਪਿੰਡ ਕਮਾਲਿਆ, ਮੰਗਲ ਸਿੰਘ, ਵਾਈਸ ਡਾਇਰੈਕਟਰ, ਪੰਜਾਬ ਪ੍ਰਧਾਨ। ਅੱਜ ਅਸੀਂ ਸਤਿਗੁਰੂ ਮਲਕੀਨਾਥ ਜੀ, ਓਮ ਪ੍ਰਕਾਸ਼ ਗੱਬਰ ਜੀ, ਸਾਡੇ ਬਾਬਾ ਜੀ ਨੇ,
ਬੱਬੂ ਸ਼ਾਹ ਜੀ।
ਲਛਮਣ ਸਿੰਘ, ਇਹਨਾਂ ਦੀ ਗ੍ਰਹਿ ਦੇ ਅੱਜ ਇਹਨਾਂ ਨਾਲ ਮੀਟਿੰਗ ਕੀਤੀ ਸੀ ਵੀ ਸਾਡੇ ਗਰੀਬਾਂ ਦੀ ਕੋਈ ਸੁਣਾਈ ਤਾਂ ਨਹੀਂ ਹੈਗੀ। ਹੁਣ ਜਿਹੜੀਆਂ ਚੀਜ਼ਾਂ ਤੇ ਸਾਨੂੰ ਆਸ ਸੀ, ਉਹ ਤੇ ਮਹਾਰਾਜ ਜੀ ਜੱਟਾਂ ਦਾ ਉਹਦੇ ਨਾਲ ਇਹ ਹੀ ਵੀ ਚਲੋ ਜੇ ਉਹਨਾਂ ਦਾ ਝੋਨਾ ਬਚਾ ਰਹਿੰਦਾ ਤੇ ਕਿਸੇ ਨੇ ਦਿਹਾੜੀ ਜਾਣਾ ਸੀ, ਕਿਸੇ ਨੇ ਮੁੰਦਰਾ ਚੁੱਕ ਲੈਣੀ ਸੀ, ਕਿਸੇ ਨੇ ਮੰਡੀ ਲੱਗ ਜਾਣਾ ਸੀ। ਹੁਣ ਉਹ ਤੇ ਕੰਮ ਰਹਿ ਗਿਆ ਨਹੀਂ, ਉਹ ਤੇ ਜੱਟਾਂ ਦਾ ਸਭ ਨੁਕਸਾਨ ਹੋ ਗਿਆ। ਤੇ ਹੁਣ ਇਹ ਉਹਨਾਂ ਨੂੰ ਚਲੋ ਇਹ ਕਿੰਨੇ ਕੁ ਉਹਨਾਂ ਤੇ ਮਿਲਦਾ ਮੁਆਵਜ਼ਾ, ਚਲੋ ਮਿਲ ਜੇਗਾ, ਤੇ ਸਾਨੂੰ ਮੁਆਵਜ਼ਾ ਕਰਦਾ। ਹੁਣ ਅਸੀਂ ਨਾਲ ਹੀ ਉਹਨਾਂ ਦੇ ਪਾਣੀ ਦੇ ਵਿੱਚ ਅਸੀਂ ਬਰਬਾਦ ਹੋਏ ਆ। ਕਈਆਂ ਦੇ ਕਮਰੇ ਪਾਟ ਗਏ ਨੇ, ਕਈਆਂ ਦੇ ਢਹਿ ਗਏ ਨੇ। ਜੇ ਕੋਈ ਲਿਖਣ ਵਾਲਾ ਵੀ ਉੱਥੇ ਆਉਂਦਾ ਨਾ, ਉਹ ਕੀ ਕਰਦਾ ਵਾ? ਉਹ ਕਹਿੰਦਾ ਵੀ ਨਹੀਂ ਨਹੀਂ, ਸਾਨੂੰ ਆਰਡਰ ਨੇ, ਜਿਹੜਾ ਡਿੱਗ ਗਿਆ ਉਹ ਹੀ ਲਿਖਣੇ ਆ, ਜਿਹੜੇ ਪਾੜ ਗਏ ਨੇ ਉਹ ਭਾਵੇਂ ਪਰਸੋਂ ਚੌਥ ਨੂੰ ਫਿਰ ਥੱਲੇ ਆ ਜਾਣਾ। ਉਹ ਇਹ ਚੀਜ਼ ਨਹੀਂ ਸੋਚਦੇ। ਅਸੀਂ ਐਸਡੀਐਮ ਸਾਹਿਬ ਨੂੰ ਵੀ ਬੇਨਤੀ ਕੀਤੀ ਤੇ ਐਸਡੀਐਮ ਸਾਹਿਬ ਕਹਿੰਦੇ ਸੀ ਵੀ ਮਤਲਬ ਪ੍ਰਧਾਨ ਜੀ ਕੋਈ ਗੱਲ ਨਹੀਂ, ਟੀਮਾਂ ਨੇ ਜਾਣੇ ਆ, ਇੰਜੀਨੀਅਰ ਸਾਹਿਬ ਜਾਣਗੇ, ਉਹ ਪਤਾ ਲਾਉਣਗੇ ਕਿੰਨਾ ਕਿੰਨਾ ਖਰਚਾ ਲੱਗਦਾ, ਤੁਹਾਨੂੰ ਉਹਨਾਂ ਨਾਲ ਮੁਆਵਜ਼ਾ ਦਿੱਤਾ ਜਾਏਗਾ। ਪਰ ਹੁਣ ਪਰਸੋਂ ਚੌਥ ਦੀ ਗੱਲ ਆ, ਸਾਡੇ ਲਿਖਣ ਵਾਲੇ ਵੀ ਆਏ ਸੀ। ਇਹ ਵਿਚਾਰੇ ਜਿੰਨੇ ਗਰੀਬ ਜਿਨ੍ਹਾਂ ਦੇ ਪਾੜ ਗਏ, ਸਾਡੇ ਦੇ ਮਤਲਬ ਵਿੱਢ ਪੈ ਗਏ ਕਮਰਾਂ 'ਚ, ਉਹਦੀ ਕਿਸੇ ਨੇ ਸੁਣਾਈ ਨਹੀਂ ਕੀਤੀ। ਉਹ ਬਸ ਦੋ ਤਿੰਨ ਲਿਖ ਕੇ ਉਸੇ ਭੱਜ ਗਏ ਨੇ। ਮਤਲਬ ਗਰੀਬ ਦੀ ਸੁਣਾਈ ਨਹੀਂ ਕੋਈ ਵੀ ਹੈਗੀ, ਜਿੰਨੀ ਵੀ ਹੈਗੀ ਸੁਣਾਈ ਸੋ ਤਗੜੇ ਬੰਦੇ ਦੀ, ਗਰੀਬ ਦੀ ਕੋਈ ਸੁਣਦਾ ਹੀ ਨਹੀਂ।
ਲੱਗਦਾ ਕਿ ਆਪਣੇ ਆਪਣੇ ਚਹੀਤਿਆਂ ਨੂੰ ਹੀ ਜਿਹੜਾ ਵਾ ਉਹਨਾਂ ਨੂੰ ਹੀ ਜਿਹੜਾ ਮਦਦ ਮਿਲ ਰਹੀ।
ਹੂੰ ਇਹ ਆ ਵੀ ਜਿਹਦੀ ਜਿਹਦੀ ਵਾਕਫੀ ਆ ਨਾ, ਜਿਹਦੀ ਜਿਹਦੀ ਵਾਕਫੀ ਆ, ਉਹ ਖਿੱਚ ਕੇ ਲੈ ਜਾਂਦਾ। ਹੁਣ ਇੱਕ ਦੇ ਇਹਨਾਂ ਦੇ ਡੰਗਰ ਵੀ ਇੱਕ ਮਰ ਗਿਆ, ਕਮਰਾ ਢਾਹ ਗਿਆ ਵਾ, ਤੇ ਹਿਸਾਬ ਲਾਓ ਲਿਖਾਉਣ ਗਿਆ ਵਿਚਾਰਾ, ਨਹੀਂ ਜੀ ਇਹ ਸਾਨੂੰ ਆਰਡਰ ਹੀ ਨਹੀਂ। ਜਦੋਂ ਪ੍ਰਸ਼ਾਸਨ ਕਹਿੰਦੇ ਆ ਵੀ ਅਸੀਂ ਸਾਰਿਆਂ ਦੀ ਇਹ ਮਤਲਬ ਸੁਣਨ ਵਾਸਤੇ ਆ, ਤੇ ਫਿਰ ਇਹ ਕਿਉਂ ਨਹੀਂ ਲਿਖਦੇ? ਇਹਨਾਂ ਨੂੰ ਕੀ ਗੱਲ ਆ? ਇਹਨਾਂ ਨੂੰ ਸੁਣਨਾ ਚਾਹੀਦਾ ਨਾ ਸਾਡਾ ਗਰੀਬਾਂ ਦਾ। ਹੁਣ ਤੁਸੀਂ ਜਾ ਕੇ ਤੁਸੀਂ ਵੇਖਿਆ ਵੀਡੀਓ ਬਣਾਉਂਦਾ ਪਾਣੀ ਦੇ ਵਿੱਚ ਗਏ ਜੇ ਮਨਜੀਤ ਸਿੰਘ, ਇਹਨੇ ਖੁਦ ਵੇਖਿਆ ਵੀ ਸਾਡੇ ਕੀ ਹਾਲਾਤ ਹੀ, ਲੱਖ ਲੱਖ ਪਾਣੀ ਗਿਆ ਸੀ। ਉਦੋਂ ਵੀ ਅਸੀਂ ਮਹਿਸੂਸ ਕੀਤਾ ਸੀ ਸੱਚੇ ਸਤਿਗੁਰ ਮਲਕੀਨਾਥ ਨੂੰ, ਓਮ ਪ੍ਰਕਾਸ਼ ਗੱਬਰ ਜੀ ਨੂੰ। ਇਹਨਾਂ ਸੰਤਾਂ ਨੇ, ਬਾਬਾ ਲਛਮਣ ਸਿੰਘ ਜੀ ਨਾਲ ਹੀ ਇਹਨਾਂ ਨੇ ਸੰਤਾਂ ਨੇ ਸਾਡੀ ਉਦੋਂ ਵੀ ਬੜੀ ਫਰਿਆਦ ਸੁਣੀ। ਹੁਣ ਅੱਜ ਵੀ ਇਹਨਾਂ ਦੇ ਕੋਲ ਆਏ ਤੇ ਇਹਨਾਂ ਦੇ ਆਸਰੇ ਰਹਿੰਦੇ ਆ। ਠੀਕ ਆ, ਅੱਜ ਅਸੀਂ ਮੰਗ ਪੱਤਰ ਦਿੱਤਾ ਹੈ ਡੀਸੀ ਸਾਹਿਬ ਨੂੰ, ਉਹ ਕਹਿੰਦੇ ਵੀ ਤੁਹਾਡੀ ਫੁੱਲ ਸੁਣਾਈ ਹੋਏਗੀ, ਨਹੀਂ ਤਾਂ ਫਿਰ ਜਿਹੜੀ ਕਾਰਵਾਈ ਹੁੰਦੀ ਆ ਅਸੀਂ ਫਿਰ ਉਹ ਕਰਦੇ ਆ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਲక్ష్ਮਣ ਸਿੰਘ, ਵਾਈਸ ਪ੍ਰਧਾਨ ਧੂੰਆਂ ਸਾਹਿਬ ਟਰੱਸਟ। ਅਸੀਂ ਆਏ ਆ ਜੀ ਅੱਜ ਗੱਬੋਵਾਲ ਦਾ ਜੋ ਹੜ੍ਹਾਂ ਪੀੜਤਾਂ ਦਾ ਨੁਕਸਾਨ ਹੋਇਆ ਨਾ ਜੀ, ਅੱਜ ਏਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ, ਕਿਉਂਕਿ ਸਾਡੀ ਗਰੀਬ ਜਨਤਾ ਦਾ ਕਿਸੇ ਨੇ ਕੋਈ ਨਹੀਂ ਸੋਚਿਆ। ਮੈਂ ਉਦੋਂ ਵੀ ਬੇਨਤੀ ਕੀਤੀ ਸੀ ਪ੍ਰਸ਼ਾਸਨ ਨੂੰ ਕਿ ਸਾਡੀ ਗਰੀਬ ਜਨਤਾ ਵੱਲ ਧਿਆਨ ਕਰੋ, ਪਰ ਕਿਸੇ ਨੇ ਕੋਈ ਵੀ ਚਾਲ ਨਹੀਂ ਮਾਰਿਆ। ਅੱਜ ਅਸੀਂ ਆਏ ਆ ਏਡੀਸੀ ਸਾਹਿਬ ਦਾ ਤਰਲਾ ਕਰਨ ਤੇ ਉਹਨਾਂ ਨੂੰ ਮੰਗ ਪੱਤਰ ਦੇਣ ਆਏ ਆ।
ਤੇ ਕੀ ਗੱਲਬਾਤ, ਕੀ ਮੰਗ ਪੱਤਰ ਕੀ ਦਿੱਤਾ ਗਿਆ ਜੀ?
ਮੰਗ ਪੱਤਰ ਇਹ ਦਿੱਤਾ ਇਹ ਵੀ ਜਿਹੜਾ ਇਹਨਾਂ ਦਾ ਘਰ ਢੱਠੇ ਆ, ਕੋਈ ਕੋਈ ਨੁਕਸਾਨ ਹੋਇਆ ਹੈ, ਕੋਈ ਸਰਕਾਰ ਇਹਨਾਂ ਦੀ ਹਮਾਇਤ ਕਰੇ ਜਾਂ ਸੁਣਵਾਈ ਕਰੇ, ਇਹਨਾਂ ਨੂੰ ਥੋੜਾ ਬਹੁਤ ਕੋਈ ਮਿਲਣਾ ਚਾਹੀਦਾ, ਕਿਉਂਕਿ ਤੁਹਾਨੂੰ ਪਤਾ ਜਦੋਂ ਬੰਦੇ ਦਾ ਘਰ ਢਹਿ ਜਾਂਦਾ, ਬੰਦੇ ਨੂੰ ਘੱਟੋ ਘੱਟ ਦੋ ਤੋਂ ਤਿੰਨ ਸਾਲ ਹੋਸ਼ ਨਹੀਂ ਆਉਂਦੀ, ਤੇ ਇਹ ਵਿਚਾਰੇ ਅੱਗੇ ਹੀ ਦਿਹਾੜੀਦਾਰ ਆ। ਜਾਂ ਤਾਂ ਹੋਵੇ ਕੋਈ ਬੰਦਾ ਬਹੁਤ ਤਗੜੀ ਪ੍ਰਾਪਰਟੀ ਦਾ ਮਾਲਕ ਹੋਵੇ, ਬੰਦਾ ਝਟਪਟ ਕਵੇ ਕਿ ਮੈਂ ਇੱਧਰੋਂ ਕਰ ਲੂੰ, ਮੈਂ ਉੱਧਰੋਂ ਕਰ ਲੂੰ, ਤੇ ਝਟਪਟ। ਤੇ ਇੱਕ ਹੋਰ ਬੇਨਤੀ ਕਿ ਜ਼ਿਮੀਂਦਾਰ ਦੇ ਸਿਰ ਤੇ ਇਹ ਲੋਕ ਆ, ਤੇ ਜ਼ਿਮੀਂਦਾਰ ਦਾ ਨੁਕਸਾਨ ਹੋ ਗਿਆ ਕਿ ਕੋਈ ਦਿਹਾੜੀ ਕਿੱਥੇ ਲਾਊਗਾ, ਕੋਈ ਕਿੱਦਾਂ ਕਮਾਊਗਾ? ਜ਼ਿਮੀਂਦਾਰ ਦੇ ਵਿਚਾਰਿਆਂ ਦਾ ਆਪ ਨੁਕਸਾਨ ਹੋ ਗਿਆ, ਜੋ ਫਸਲਾਂ ਮਰ ਗਈਆਂ, ਘਰ ਢਹਿ ਗਏ, ਸਾਰਿਆਂ ਨੂੰ ਸਾਵਾਂ ਸੇਕਾ ਲੱਗਾ ਜੀ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੱਥ ਜੋੜ ਕੇ ਮੇਰੀ ਕਿ ਇਹਨਾਂ ਦੀ ਸੁਣਵਾਈ ਕੀਤੀ।
ਏਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਿੱਤਾ ਜੀ?
ਉਹਨਾਂ ਨੇ ਜੀ ਐਸਡੀਐਮ ਸਾਹਿਬ ਨੂੰ ਮਾਰਕ ਕਰਤੀ ਆ ਜੀ, ਸਾਡੇ ਸਾਹਮਣੇ ਕੀਤੀ ਆ ਜੀ। ਉਹ ਕਹਿੰਦੇ ਕਿ ਕੋਈ ਨਹੀਂ, ਸਹਿਯੋਗ ਦੇਣਗੇ ਐਸਡੀਐਮ ਸਾਹਿਬ। ਜੈ ਵਾਲਮੀਕੀ, ਹਰ ਹਰ।